ਭਾਰਤ ਦੇ ਗੁਆਂਢੀ ਮੁਲਕ ਨੇਪਾਲ ਦੇ ਵਿੱਚ ਭ੍ਰਿਸ਼ਟਾਚਾਰ ਅਤੇ ਅਮੀਰਾਂ ਦੀ ਅਮੀਰੀਅਤ ਨੂੰ ਦੇਖ ਕੇ ਉੱਥੇ ਦੀ ਆਵਾਮ ਇੰਨੀ ਭੜਕ ਗਈ ਕਿ ਉੱਥੇ ਹਿੰਸਕ ਪ੍ਰਦਰਸ਼ਨ ਸ਼ੁਰੂ ਹੋ ਗਏ। ਸਾਬਕਾ ਪ੍ਰਧਾਨ ਮੰਤਰੀਆਂ ਦੇ ਘਰਾਂ ਨੂੰ ਫੂਕ ਦਿੱਤਾ ਗਿਆ, ਸੁਪਰੀਮ ਕੋਰਟ ਨੂੰ ਅੱਗ ਲਗਾ ਦਿੱਤੀ ਗਈ, ਸਾਬਕਾ ਪ੍ਰਧਾਨ ਮੰਤਰੀ ਦੀ ਪਤਨੀ ਨੂੰ ਜ਼ਿੰਦਾ ਸਾੜ ਦਿੱਤਾ ਗਿਆ। ਅਮੀਰਾਂ ਦੇ ਬੱਚਿਆਂ ਦੇ ਖਿਲਾਫ #ਨੈਪੋਕਿਡਸ ਅਤੇ #ਨੈਪੋਬੇਬੀਜ਼ ਨਾਮ ਦੇ ਟ੍ਰੈਂਡ ਚਲਾ ਦਿੱਤੇ ਗਏ। 20 ਤੋਂ ਵੱਧ ਨੌਜਵਾਨਾਂ ਨੂੰ ਉੱਥੇ ਗੋਲੀ ਮਾਰ ਦਿੱਤੀ ਗਈ। ਭਾਰਤ ਦੇ ਆਲੇ ਦੁਆਲੇ ਦੇ ਮੁਲਕਾਂ ਦੇ ਵੀ ਹਾਲਾਤ ਠੀਕ ਨਹੀਂ ਨੇ। ਮਿਆਂਮਾਰ ਦੇ ਵਿੱਚ ਸਾਲ 2021 ਦੇ ਵਿੱਚ ਤਖਤਾ ਪਲਟ ਹੋਇਆ ਤੇ ਉਸ ਤੋਂ ਬਾਅਦ ਫੌਜ ਅਤੇ ਵਿਦਰੋਹੀਆਂ ਦੇ ਵਿਚਾਲੇ ਅੱਜ ਤੱਕ ਸੰਘਰਸ਼ ਚੱਲ ਰਿਹਾ ਹੈ। ਬੰਗਲਾਦੇਸ਼ ਦੇ ਵਿੱਚ ਸਾਲ 2024 ਦੇ ਵਿੱਚ ਨੌਕਰੀਆਂ ਦੇ ਵਿੱਚ ਕੋਟਾ ਸਿਸਟਮ ਨੂੰ ਲੈ ਕੇ ਪ੍ਰਦਰਸ਼ਨ ਸ਼ੁਰੂ ਹੋਏ। ਸਟੂਡੈਂਟ ਪ੍ਰੋਟੈਸਟ ਦੇ ਕਾਰਨ ਸ਼ੇਖ ਹਸੀਨਾ, ਜੋ ਉੱਥੇ ਦੇ ਪ੍ਰਧਾਨ ਮੰਤਰੀ ਸੀ, ਉਹਨਾਂ ਨੂੰ ਆਪਣੀ ਗੱਦੀ ਛੱਡਣੀ ਪਈ। ਰਾਤੋਂ ਰਾਤ ਮੁਲਕ ਛੱਡ ਕੇ ਉਹ ਫਰਾਰ ਹੋ ਗਏ। ਸ਼੍ਰੀਲੰਕਾ ਦੇ ਵਿੱਚ ਵੀ ਰਾਸ਼ਟਰਪਤੀ ਦਾ ਘਰ ਸਾੜ ਦਿੱਤਾ ਗਿਆ, ਉੱਥੇ ਦੇ ਆਗੂਆਂ ਦੇ ਘਰਾਂ ਨੂੰ ਅੱਗ ਲਗਾ ਦਿੱਤੀ ਗਈ ਤੇ ਉੱਥੇ ਦੇ ਵੀ ਸੱਤਾ ਤੇ ਜੋ ਲੋਕ ਕਾਬਜ਼ ਸੀ, ਉਹਨਾਂ ਨੂੰ ਵੀ ਕੁਰਸੀ ਛੱਡਣੀ ਪਈ ਸੀ। ਪਾਕਿਸਤਾਨ ਦੀ ਗੱਲ ਕਰੀਏ ਤਾਂ ਉੱਥੇ ਵੀ ਹਾਲਾਤ ਠੀਕ ਨਹੀਂ ਰਹਿੰਦੇ। ਉੱਥੇ ਫੌਜ ਵਰਸਸ ਜੋ ਸਿਆਸੀ ਪਾਰਟੀਆਂ ਨੇ, ਉਹ ਲਗਾਤਾਰ ਹੁੰਦੀ ਰਹਿੰਦੀ ਹੈ। ਸਾਬਕਾ ਪ੍ਰਧਾਨ ਮੰਤਰੀ ਤੇ ਸਾਬਕਾ ਕ੍ਰਿਕਟਰ ਇਮਰਾਨ ਖਾਨ ਜੇਲ੍ਹ ਦੇ ਵਿੱਚ ਬੰਦ ਨੇ। ਲੋਕਾਂ ਨੂੰ ਅੰਦਾਜ਼ਾ ਨਹੀਂ ਲੱਗਦਾ ਕਿ ਪਾਕਿਸਤਾਨ ਦੇ ਵਿੱਚ ਕੌਣ ਕਿੰਨੇ ਸਮੇਂ ਤੱਕ ਸੱਤਾ ਤੇ ਕਾਬਜ਼ ਰਹੇਗਾ। ਤਾਂ ਇੱਕ ਗੱਲ ਸਾਫ਼ ਹੈ ਕਿ ਬੇਰੋਜ਼ਗਾਰੀ ਅਤੇ ਮਹਿੰਗਾਈ ਵਰਗੇ ਮੁੱਦਿਆਂ ਨੂੰ ਲੈ ਕੇ ਜਦੋਂ ਨੌਜਵਾਨ ਸੜਕਾਂ ਤੇ ਉਤਰਦਾ ਹੈ, ਤਾਂ ਮਜ਼ਬੂਤ ਤੋਂ ਮਜ਼ਬੂਤ ਸਿਆਸਤਦਾਨ ਵੀ ਆਪਣੀ ਕੁਰਸੀ ਛੱਡਣ ਨੂੰ ਮਜਬੂਰ ਹੋ ਜਾਂਦਾ ਹੈ।